ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਪਹੁੰਚੀ ਹਾਂ ਪੇਰੂ ਲੀਮਾ ਦੇ ਵਿੱਚ। ਤੁਹਾਨੂੰ ਮੈਂ ਦਿਖਾ ਰਹੀ ਹਾਂ ਪੇਰੂ, ਹੈ ਨਾ। ਦੇਖੋ, ਪੇਰੂ ਬਹੁਤ ਸੋਹਣੀ ਸ਼ਹਿਰ ਹੈ, ਬਹੁਤ ਸੋਹਣਾ। ਠੀਕ ਹੈ, ਇੱਧਰ ਦੇਖੋ, ਕੁਦਰਤ ਦੇ ਰੰਗ ਆ। ਠੀਕ ਹੈ, ਹਾਂਜੀ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਲੀਮਾ ਦੇ ਵਿੱਚ ਆਈ ਹਾਂ। ਅੱਜ ਮੈਂ ਛੋਟੀ ਜੀ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਹੈ ਨਾ, ਹੁਣ ਬੱਚੇ ਜਿਹੜੇ ਸਨ ਟਰੰਪ ਦੇ ਰੋਕਣ ਕਰਕੇ ਬੱਚੇ ਕਿੰਨਾ ਜ਼ਿਆਦਾ ਫਸ ਚੁੱਕੇ ਸਨ, ਹੈ ਨਾ, ਜਿਹੜੇ ਕਿ ਕੋਲੰਬੀਆ ਦੇ ਵਿੱਚ ਕਪੂਰ ਕੰਨ ਦੇ ਵਿੱਚ ਹੁਣ ਕਿੰਨਾ ਬੱਚਾ ਫਸਿਆ ਸੀਗਾ। ਤੁਸੀਂ ਇੰਨਾ ਪੈਸਾ ਲਾ ਕੇ, 50-50 ਲੱਖ ਲਾ ਕੇ, 40-40 ਲੱਖ ਲਾ ਕੇ, ਹੈ ਨਾ, ਤਾਂ ਤੁਸੀਂ ਪਹੁੰਚਦੇ ਹੋ ਅਮਰੀਕਾ ਜਾਣ ਵਾਸਤੇ। ਆਈ ਨੋ, ਮੈਨੂੰ ਪਤਾ ਹੈ ਅਮਰੀਕਾ ਬਹੁਤ ਵੱਡੀ ਕੰਟਰੀ ਹੈ, ਬਹੁਤ ਨਾਂ ਹੈ ਅਮਰੀਕਾ ਦਾ, ਹੈ ਨਾ। ਤੇ ਮੈਂ ਕਿ ਤੁਹਾਨੂੰ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਊਥ ਅਮਰੀਕਾ, ਹੈ ਨਾ, ਇਹ ਸਾਊਥ ਅਫਰੀਕਾ ਨਹੀਂ, ਸਾਰੇ ਮੈਨੂੰ ਪੁੱਛਦੇ ਹੋ ਤੁਸੀਂ ਸਾਊਥ ਅਫਰੀਕਾ 'ਚ ਰਹਿੰਦੇ ਹੋ। ਨਹੀਂ ਨਹੀਂ, ਮੈਂ ਸਾਊਥ ਅਮਰੀਕਾ 'ਚ ਰਹਿੰਦੀ ਹਾਂ, Ecuador ਜਿਹੜਾ ਹੈਗਾ, ਤੇ ਮੈਂ ਸਾਊਥ ਅਮਰੀਕਾ 'ਚ ਰਹਿੰਦੀ ਹਾਂ। Ecuador ਦੇ ਨਾਲ ਹੀ ਪੈਂਦਾ ਸੱਜੇ ਪਾਸੇ ਪੇਰੂ। ਤੇ ਹੁਣ ਮੈਂ ਟਰੈਵਲ ਕਰਨ ਵਾਸਤੇ ਆਈ ਹਾਂ ਪੇਰੂ ਦੇ ਵਿੱਚ। ਪੇਰੂ ਬਹੁਤ ਸੋਹਣਾ ਸ਼ਹਿਰ ਹੈਗਾ, ਬਹੁਤ ਵਧੀਆ ਹੈਗਾ, ਬਹੁਤ ਸੋਹਣੇ ਲੋਕਾਂ ਦੇ ਬਿਜ਼ਨਸ ਨੇ ਇੱਥੇ। ਜ਼ਿਆਦਾ ਤਾਂ ਨਹੀਂ ਮੈਂ ਦੇਖੇ, ਬਟ ਜਿੰਨੇ ਵੀ ਦੇਖੇ, ਦੋ ਚਾਰ ਰੈਸਟੋਰੈਂਟ ਦੇਖੇ ਨੇਗੇ, ਔਰ ਆਪਣੇ ਇੰਡੀਅਨ ਪਰਸਨ ਵੀ ਹੈਗੇ ਨੇ ਇੱਥੇ, ਤਾਂ ਮੈਂ ਦੇਖੇ ਤਾਂ ਬਹੁਤ ਸੋਹਣੇ ਕਾਰੋਬਾਰ ਚੱਲਦੇ ਨੇ। ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਉੱਥੇ ਜੋ ਇੰਨਾ ਪੈਸਾ ਲਾਉਂਦੇ ਹੋ, 50-50 ਲੱਖ ਲਾਉਂਦੇ ਹੋ, ਜੇ ਤੁਸੀਂ ਥੋੜ੍ਹੇ ਜਿਹੇ ਪੈਸੇ ਲਾ ਕੇ, ਹਾਂ ਤੁਸੀਂ ਇੰਡੀਆ ਨਹੀਂ ਰਹਿਣਾ ਚਾਹੁੰਦੇ, ਬਾਹਰ ਦੇ ਚਾਹਵਾਨ ਹੋ, ਤੁਸੀਂ ਥੋੜ੍ਹੇ ਜਿਹੇ ਪੈਸੇ ਲਾ ਕੇ ਅਗਰ ਤੁਸੀਂ ਇਹਨਾਂ ਕੰਟਰੀਆਂ ਦੇ ਵਿੱਚ ਵੀ ਆ ਕੇ ਟਰੈਵਲ ਕਰੋ ਨਾ, ਤੇ ਇਹਨਾਂ ਕੰਟਰੀਆਂ 'ਚ ਵੀ ਬਿਜ਼ਨਸ ਕਰੋ ਨਾ ਆ ਕੇ, ਤਾਂ ਬਹੁਤ ਸੋਹਣਾ ਹੈ। ਮੈਂ ਪਹਿਲਾਂ ਇਹ ਕਹਾਂਗੀ ਸਾਰਿਆਂ ਨੂੰ, ਮੈਂ ਹਾਂ, ਮੇਰੇ ਤੁਸੀਂ ਫੋਨ ਨੰਬਰ ਲਵੋ, ਜਿਸ ਤਰ੍ਹਾਂ ਕੁੱਲ ਮਿਲਾ ਕੇ ਮੇਰੇ ਨੰਬਰ ਦਾ ਸਾਰਿਆਂ ਨੂੰ ਪਤਾ ਹੀ ਹੈ। ਮੇਰਾ number Indian Taj Mahal restaurant Instagram, Indian Taj Mahal restaurant Facebook, ਠੀਕ ਹੈ, ਇੰਡੀਅਨ ਤਾਜ ਮਹਿਲ ਰੈਸਟੋਰੈਂਟ ਟਿਕਟੋਕ। ਜਿਸ ਤਰ੍ਹਾਂ ਉੱਥੋਂ ਤੁਸੀਂ ਮੇਰਾ ਨੰਬਰ ਵੀ ਲੈ ਸਕਦੇ ਹੋ। ਬਾਕੀ ਮੈਂ ਤੁਹਾਨੂੰ ਨੰਬਰ ਬੋਲ ਕੇ ਵੀ ਦੱਸ ਦੇਵਾਂਗੀ, ਠੀਕ ਹੈ। ਤੁਸੀਂ ਮੈਨੂੰ ਪੁੱਛ ਸਕਦੇ ਹੋ। ਇਹਨਾਂ ਕੰਟਰੀਆਂ ਦੇ ਮੈਂ ਤੁਹਾਨੂੰ ਸਲਾਹ ਦੇਣ ਵਾਸਤੇ ਜਾਂ ਦੱਸਣ ਵਾਸਤੇ ਨਾ ਮੈਂ ਪਹਿਲਾਂ ਕਦੇ ਪੈਸਾ ਲਿਆ, ਨਾ ਮੈਂ ਕਦੇ ਹੁਣ ਲਵਾਂਗੀ। ਤੁਸੀਂ ਇਹਨਾਂ ਕੰਟਰੀਆਂ 'ਚ ਆ ਕੇ ਬਿਜ਼ਨਸ ਕਰ ਸਕਦੇ ਹੋ। ਇਹ ਕੰਟਰੀਆਂ ਸੱਚੀ ਬਹੁਤ ਸੋਹਣੀਆਂ ਨੇ, ਬਹੁਤ ਵਧੀਆ। ਬਾਕੀ ਜਿਹੜੇ ਮੇਰੇ ਭੈਣ ਭਰਾ ਕੋਈ ਟਰੈਵਲ ਕਰਨਾ ਚਾਹੁੰਦਾ, ਕੋਈ ਟਰੈਵਲ ਕਰਨਾ ਇਹਨਾਂ ਕੰਟਰੀਆਂ 'ਚ ਆਉਣਾ ਚਾਹੁੰਦਾ, ਮੈਂ ਉਹਨਾਂ ਨੂੰ ਵੀ ਕਹਾਂਗੀ ਕਿ ਤੁਸੀਂ ਇੱਥੇ ਟਰੈਵਲ ਕਰਨਾ ਆਉਣਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਰੈਸਟੋਰੈਂਟ ਦੇ ਐਡਰੈਸ ਔਰ ਫੋਨ ਨੰਬਰ ਵੀ ਦੇ ਦਾਂਗੀ। ਹੋਰ ਇੱਥੇ ਨੇ ਆਪਣੇ ਵੀਰ ਜੀ ਰਹਿੰਦੇ ਨੇਗੇ ਪ੍ਰਤਾਪ ਸਿੰਘ ਖਾਲਸਾ, ਮੈਂ ਪਹਿਲਾਂ ਵੀ ਉਹਨਾਂ ਦੀਆਂ ਵੀਡੀਓ ਪਾਉਂਦੀ ਰਹਿੰਦੀ ਹਾਂ। ਪ੍ਰਤਾਪ ਸਿੰਘ ਜਿਹੜੇ ਪੇਰੂ ਤੇ ਨੇ, ਉਹਨਾਂ ਨੂੰ ਇਸ ਧਰਤੀ ਦੇ ਉੱਤੇ 30 ਸਾਲ ਹੋ ਗਏ ਨੇ ਆਇਆਂ ਨੂੰ, ਠੀਕ ਹੈ। ਉਹ ਵੀ 30 ਸਾਲਾਂ ਤੋਂ, ਬੜੀ ਵੇਖ ਕੇ ਮੈਨੂੰ ਖੁਸ਼ੀ ਹੋਈ, ਬੜਾ ਮਾਣ ਮਹਿਸੂਸ ਹੋਇਆ ਕਿ 30 ਸਾਲਾਂ ਤੋਂ ਆਪਣੇ ਹੀ ਕਲਚਰ ਦੇ ਵਿੱਚ ਉਹਨਾਂ ਨੇ ਕਦੀ ਕੇਸ ਨਹੀਂ ਕਟਾਏ। ਸਾਊਥ ਅਮਰੀਕਾ ਦੀ ਕੰਟਰੀ 'ਚ ਰਹਿ ਕੇ ਕਦੇ ਕੇਸ ਨਹੀਂ ਕਟਾਏ। ਉਹ ਗੁਰੂ ਮਹਾਰਾਜ ਜੀ ਦਾ ਇੰਨਾ ਪ੍ਰਚਾਰ ਕਰਦੇ ਨੇ, ਇੱਥੋਂ ਦੇ ਲੋਕਾਂ ਨੂੰ ਵੀ ਦੱਸਦੇ ਨੇ ਕਿ ਤੁਸੀਂ ਗੁਰੂ ਦੇ ਨਾਲ ਜੋੜਿਆ ਹੋਇਆ ਹੈ। ਬਹੁਤ ਜ਼ਿਆਦਾ ਸੰਗਤ ਹੈ, ਬਹੁਤ ਜ਼ਿਆਦਾ ਉਹਨਾਂ ਨੇ ਸੰਗਤ ਬਣਾਈ ਹੋਈ ਹੈ ਇਹਨਾਂ ਕੰਟਰੀਆਂ ਦੇ ਵਿੱਚ। ਸਾਊਥ ਅਮਰੀਕਾ ਜਿੱਥੇ ਕਿ ਸਿਰਫ ਅਸੀਂ ਹਿੰਦੂ ਨਾਂ ਨਾਲ ਜਾਣੇ ਜਾਂਦੇ ਹਾਂ, ਲੋਕਾਂ ਨੂੰ ਪਤਾ ਹੀ ਨਹੀਂ ਕਿ ਸਿੱਖ ਹੈ ਕੌਣ ਨੇ ਕਿ।
ਪਤਾ ਹੀ ਨਹੀਂ ਇਹਨਾਂ ਕੰਟਰੀਆਂ 'ਚ। ਉਹਨਾਂ ਨੇ ਆ ਕੇ ਦੱਸਿਆ ਕਿ ਸਿੱਖ ਅਸੀਂ ਕੌਣ ਹੁੰਨੇ ਆ, ਸਾਡਾ ਗੁਰੂ ਕੌਣ ਸੀਗਾ। ਉਹਨਾਂ ਨੇ ਆ ਕੇ ਇਹਨਾਂ ਸਾਰਿਆਂ ਨੂੰ ਦੱਸਿਆ। ਤਾਂ ਲੋਕੀ ਸੱਚੀ ਇਹਨਾਂ ਦੇ ਨਾਲ ਮੈਂ ਦੇਖ ਕੇ ਹੈਰਾਨ ਹੋ ਗਈ। ਮੈਂ 2 ਦਿਨ ਪਹਿਲਾਂ ਹੀ ਆਈ ਹਾਂ ਇੱਥੇ, ਮੈਂ ਦੇਖਿਆ ਕਿ ਇਹਨਾਂ ਨਾਲ ਕਿੰਨੀ ਸੰਗਤ ਜੁੜੀ ਏ ਤਾਂ ਕਿੰਨਾ ਲੋਕ ਇੱਥੋਂ ਦੇ ਗੁਰੂ ਮਹਾਰਾਜ ਜੀ ਨੂੰ ਮੰਨਣ ਲੱਗ ਪਏ ਨੇ। ਹਾਂ, ਮੈਨੂੰ ਪਤਾ ਕਿ Ecuador ਦੇ ਵਿੱਚ ਵੀ ਬੜੇ ਲੋਕ ਨੇ ਜਿਹੜੇ ਮਤਲਬ ਕਿ ਸਾਡੇ ਗੁਰਦੁਆਰਾ ਸਾਹਿਬ ਨੂੰ ਮੰਨਦੇ ਨੇ, ਜਾਂਦੇ ਨੇ ਅੰਮ੍ਰਿਤਸਰ ਮੱਥਾ ਟੇਕਦੇ ਨੇ, ਬਟ ਇੱਥੇ ਵੀ ਬੜੇ ਨੇ। ਤਾਂ ਬਾਕੀ ਮੈਂ ਤੁਹਾਡੀ ਹੁਣੇ ਹੁਣੇ ਗੱਲ ਕਰਾਨੀ ਆ ਜਿਹੜੇ ਨੇ ਪ੍ਰਤਾਪ ਸਿੰਘ ਪੇਰੂ ਖਾਲਸਾ, ਠੀਕ ਹੈ, ਉਹਨਾਂ ਨਾਲ ਮੈਂ ਗੱਲ ਕਰਾਨੀ ਆ, ਤੁਸੀਂ ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਖੁਦ ਗੱਲ ਕਰਕੇ ਬਹੁਤ ਚੰਗਾ ਲੱਗੇਗਾ। ਉਹ ਤੁਹਾਨੂੰ ਦੱਸਣਗੇ ਕਿ ਜਿਹੜੀਆਂ ਕੰਟਰੀਆਂ 'ਚ ਅਸੀਂ ਰਹਿੰਦੇ ਹਾਂ ਉਹ ਕਿਵੇਂ ਦੀਆਂ ਕੰਟਰੀਆਂ ਨੇ, ਬਹੁਤ ਵਧੀਆ ਕੰਟਰੀਆਂ ਨੇ। ਅਗਰ ਤੁਸੀਂ ਟਰੈਵਲ ਕਰਨਾ ਚਾਹੁੰਦੇ ਹੋ ਤਾਂ ਪੱਕਾ ਤੁਸੀਂ ਮੇਰਾ ਵੀ ਫੋਨ ਨੰਬਰ ਲਓ, ਮੈਂ ਉਹਨਾਂ ਦਾ ਵੀ ਤੁਹਾਨੂੰ ਫੋਨ ਨੰਬਰ ਦੇ ਸਕਦੀ ਹਾਂ, ਤੁਸੀਂ ਗੱਲ ਕਰੋ ਜੀ। ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਪ੍ਰਤਾਪ ਸਿੰਘ ਖਾਲਸਾ, ਲੀਮਾ ਪੇਰੂ, ਇਸ ਟਾਈਮ ਪੈਸੀਫਿਕ ਓਸ਼ਨ ਦੇ ਉੱਤੋਂ ਫਤਿਹ ਦੀ ਸਾਂਝ ਪਾ ਰਿਹਾ। ਬੀਬਾ ਜੀ ਨੇ ਬਹੁਤ ਕੁਝ ਤੁਹਾਨੂੰ ਐਕਸਪਲੇਨ ਕਰ ਦਿੱਤਾ ਹੈ ਔਰ ਕਈ ਵਾਰ ਪੂਰੀ ਸਾਨੂੰ ਇਨਫੋਰਮੇਸ਼ਨ ਨਾ ਹੋਣ ਦੇ ਨਾਲ ਅਸੀਂ ਦੂਸਰਿਆਂ ਦੀਆਂ ਮਿਸਅੰਡਰਸਟੈਂਡਿੰਗ 'ਚ ਪਹੁੰਚਦੇ ਹਾਂ। ਇਹ ਜਿਹੜਾ ਰੀਜ਼ਨ ਹੈਗਾ ਸਾਡੇ ਕੋਲ ਇਹਦੇ ਚੋਂ ਸੈਂਟਰ ਅਮਰੀਕਾ ਔਰ ਸਾਊਥ ਅਮਰੀਕਾ ਨੂੰ, ਜਿਸ ਤਰ੍ਹਾਂ ਬੀਬਾ ਜੀ ਨੇ ਕਿਹਾ, ਨੋ ਅਫਰੀਕਾ, ਸਾਊਥ ਅਮਰੀਕਾ। ਸਾਊਥ ਅਮਰੀਕਾ ਜਿੰਨੀਆਂ ਕੰਟਰੀਆਂ ਨੇ ਸਾਰੀਆਂ ਸਪੈਨਿਸ਼ ਭਾਸ਼ਾ ਬੋਲਦੀਆਂ ਨੇ ਔਰ ਬਹੁਤ ਸਕੂਨ ਵਾਲੀਆਂ, ਬਹੁਤ ਟੂਰਿਜ਼ਮ, ਐਗਰੀਕਲਚਰ, ਬਹੁਤ ਸਾਰਾ ਇੱਥੇ ਬਿਜ਼ਨਸ ਇੱਥੇ ਹੋ ਸਕਦਾ ਹੈ। ਲਾਈਫ ਵੀ ਬੜੀ ਇਹ ਕੁਆਇਟ ਹੈ। ਮੈਂ ਪਿਛਲੇ 30 ਸਾਲਾਂ ਤੋਂ ਰਹਿ ਰਿਹਾ, ਯੂਰਪ ਤੋਂ ਹੋ ਕੇ ਮੈਂ ਇੱਥੇ ਆਇਆ ਸੀ ਔਰ ਮੈਂ ਲਫ਼ਜ਼ਾਂ ਨਾਲ ਬਿਆਨ ਨਹੀਂ ਕਰ ਸਕਦਾ ਕਿ ਕਿੰਨਾ ਸਕੂਨ ਹੈ। ਔਰ 30 ਹੀ ਸਾਲਾਂ ਤੋਂ ਮੈਂ ਯੂਰਪ 'ਚ ਵੀ ਰਿਹਾ, ਇੱਥੇ ਵੀ ਰਿਹਾ। ਮੈਂ ਅੱਜ ਤੱਕ ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਬੜਾ ਇੱਕ ਚਮਤਕਾਰ ਹੈ ਕਿ ਅਜੇ ਤੱਕ ਕੇਸ ਨਹੀਂ ਲਾਏ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਟੂਰਿਜ਼ਮ ਇੰਡਸਟਰੀ 'ਚ ਕੰਮ ਕਰਦਾ ਹਾਂ ਔਰ ਸਪੈਨਿਸ਼ ਪੜ੍ਹਾਉਂਦਾ ਹਾਂ। ਔਰ ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਕਿਸੇ ਵੀ ਇਨਫੋਰਮੇਸ਼ਨ ਦੀ ਜ਼ਰੂਰਤ ਹੈ, ਇਹ ਬੀਬਾ ਜੀ Ecuador 'ਚ ਹੈਗੇ ਨੇ ਔਰ ਬੀਬਾ ਜੀ ਮੇਰਾ ਨੰਬਰ ਵੀ ਤੁਹਾਨੂੰ ਦੇ ਦੇਣਗੇ। ਅਸੀਂ ਤੁਹਾਨੂੰ ਫ੍ਰੀ ਆਫ ਚਾਰਜ ਸਾਰੀ ਇਨਫੋਰਮੇਸ਼ਨ ਦਿਆਂਗੇ। ਬਹੁਤ ਸਾਰਾ ਬਿਜ਼ਨਸ ਇੱਥੇ ਹੋ ਸਕਦਾ ਹੈ, ਬਾਹਰੋਂ ਵੀ ਆ ਸਕਦਾ ਹੈ ਔਰ ਬੜੀ ਸਕੂਨ ਵਾਲੀ ਕੰਟਰੀ ਹੈ। ਜਦੋਂ ਤੁਸੀਂ ਇੱਥੇ ਆਓਗੇ, ਤੁਹਾਡੀ ਅਸੀਂ ਫ੍ਰੀ ਆਫ ਚਾਰਜ ਅਸੀਂ ਤੁਹਾਨੂੰ ਲੈਂਗੁਏਜ ਵੀ ਸਿਖਾਵਾਂਗੇ, ਕਿਉਂਕਿ ਇੱਥੇ ਸਪੈਨਿਸ਼ ਬੋਲਦੇ ਆ। ਕੋਈ ਵੀ ਸਾਡੇ ਹੋਏਗਾ, ਜਦੋਂ ਅਸੀਂ 50-50 ਲੱਖ ਰੁਪਇਆ ਦੇ ਕੇ ਅਸੀਂ ਧੱਕੇ ਖਾਂਦੇ ਫਿਰਦੇ ਹਾਂ, ਏਅਰਪੋਰਟਾਂ 'ਤੇ ਦੇਖਦੇ ਹਾਂ ਔਰ ਉਹ ਸਾਨੂੰ ਬੜੀ ਤਕਲੀਫ ਹੁੰਦੀ ਹੈ। ਇਹ ਤੁਹਾਨੂੰ ਅਸੀਂ ਕ੍ਰਿਟੀਸਾਈਜ਼ ਨਹੀਂ ਕਰ ਰਹੇ, ਅਸੀਂ ਤੁਹਾਡਾ ਦਰਦ ਹੈ ਜਿਹੜਾ ਅਸੀਂ ਕਰ ਰਹੇ ਹਾਂ।
ਮਹਿਸੂਸ
ਇਹ ਬੀਬਾ ਜੀ ਦਾ ਦਰਦ ਜਿਹੜਾ ਝਲਕਦਾ ਜਦੋਂ ਇਹ ਕੋਲੰਬੀਆ ਜਾਂਦੇ ਨੇ, ਉੱਥੇ 50-60 ਬੰਦਿਆਂ ਮੁੰਡਿਆਂ ਨੂੰ ਵਾਪਸ ਭੇਜਣਾ, ਉੱਥੇ ਜਾਣਾ ਔਰ ਇਕੱਲੀ ਨੇ ਹੋਣਾ। ਇਹ ਪੰਜਾਬ ਦੀ ਸ਼ੇਰਨੀ ਜੋ ਕੁਝ ਕੰਮ ਕਰ ਰਹੀ ਹੈ, ਇਹ ਲਫ਼ਜ਼ਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਸਾਡੇ ਤੋਂ ਜੋ ਵੀ ਕੰਮ ਹੋਏਗਾ, ਇਹ Ecuador 'ਚ ਬੈਠੇ ਨੇ, Ecuador ਤੋਂ ਪੇਰੂ ਇੰਨੀ ਬਹੁਤ ਦੂਰ ਨਹੀਂ ਹੈਗਾ। ਉਹ ਤੋਂ ਇਲਾਵਾ ਬੋਲੀਵੀਆ, Ecuador, ਪਨਾਮਾ, ਇਹਨਾਂ ਕੰਟਰੀਆਂ 'ਚ ਕਿਤੇ ਵੀ ਤੁਸੀਂ ਸਾਨੂੰ ਕੋਈ ਵੀ ਡਿਊਟੀ ਲਾਓਗੇ। ਔਰ ਇੱਕ ਨਿਮਾਣਾ ਜਿਹਾ ਗੁਰੂ ਸਾਹਿਬ ਦਾ ਸਿੱਖ ਹੋਣ ਕਰਕੇ ਅਸੀਂ ਗੁਰੂ ਸਾਹਿਬ ਦਾ ਮੈਸੇਜ ਵੀ ਦੇ ਰਹੇ ਹਾਂ ਔਰ ਬੜੇ ਲੋਕ ਡੀਸੈਂਟ ਤਰੀਕੇ ਨਾਲ ਮੈਸੇਜ ਲੈ ਰਹੇ ਨੇ ਕਿ ਸਿੱਖ ਕੌਣ ਹੈ।
ਸਹੀ ਗੱਲ।
ਸਾਨੂੰ ਉਹ ਮੁਸਲਿਮ ਸਮਝਦੇ ਨੇ, ਮੁਸਲਿਮ ਵੀਰਾਂ ਨਾਲ ਸਾਡੀ ਕੋਈ ਪ੍ਰੋਬਲਮ ਨਹੀਂ, ਸਾਡੇ ਵੀਰ ਨੇ ਉਹ ਵੀ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਪੀਰ ਕੌਣ ਨੇ, ਅਸੀਂ ਕਿਉਂ ਕੇਸ ਨਹੀਂ ਕਟਾਏ, ਕੀ ਹੋਇਆ ਸੀ ਜਦੋਂ ਅੱਜ ਤੋਂ 5 ਤੋਂ 50 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੂੰ ਆਉਣਾ ਪਿਆ।
ਜੀ ਜੀ ਸਤਿ ਸ਼੍ਰੀ ਅਕਾਲ ਜੀ।
ਔਰ ਬੜੇ ਕਰਦੇ ਨੇ, ਸਾਡੇ ਕੋਲ ਗੁਰਦੁਆਰਾ ਸਾਹਿਬ ਵੀ ਨਹੀਂ ਹੈਗਾ, ਪਰ ਅਸੀਂ ਅਰਦਾਸ ਵੀ ਕਰਦੇ ਹਾਂ ਔਰ ਸਾਰੇ ਆਪਾਂ ਇਕੱਠੇ ਹੋ ਕੇ ਇੱਥੇ ਗੁਰਦੁਆਰਾ ਸਾਹਿਬ ਵੀ ਬਣਾਵਾਂਗੇ, ਇੱਕ ਲਾਇਬ੍ਰੇਰੀ ਬਣਾਵਾਂਗੇ, ਇੱਕ ਮਿਊਜ਼ੀਅਮ ਬਣਾਵਾਂਗੇ ਔਰ ਮੈਸੇਜ ਦਿਆਂਗੇ ਉਹਨਾਂ ਨੂੰ ਸਾਹਿਬ ਕੇ। ਉਸ ਤੋਂ ਇਲਾਵਾ ਤੁਸੀਂ ਇੱਥੇ ਆਓ, ਰੁੜੋ ਨਹੀਂ, ਸਾਨੂੰ ਬੜੀ ਤਕਲੀਫ ਹੁੰਦੀ ਹੈ। ਇਸੇ ਕਰਕੇ ਬੀਬਾ ਜੀ ਉੱਥੋਂ ਆਏ ਨੇ ਔਰ ਦੱਸਣ ਇਨਫੋਰਮੇਸ਼ਨ ਕਰ ਰਹੇ ਨੇ ਔਰ ਇਹ ਸਾਡੇ ਨਾਲ ਨੇ। ਔਰ ਜੇ ਮੇਰੀ ਬੀਬਾ ਜੀ Ecuador ਤੋਂ ਕੋਈ ਵੀ ਸਾਡੀ ਡਿਊਟੀ ਲਾਉਣਗੇ, ਅਸੀਂ ਮਿਲ ਕੇ ਤੁਹਾਡੀ ਅਸੀਂ ਖਿਦਮਤ ਕਰਾਂਗੇ। ਪਲੀਜ਼ ਜਦੋਂ ਆਉਣਾ ਹੈ ਤੇ ਸਹੀ ਤਰ੍ਹਾਂ ਆਉਣਾ ਹੈ।
ਜੀ, ਵੀਜ਼ਾ ਲੈ ਕੇ।
ਅਸੀਂ ਤੁਹਾਨੂੰ ਉੱਥੇ ਬੈਠਿਆਂ ਨੂੰ ਪ੍ਰਪੇਅਰ ਅਸੀਂ ਕਰਾਂਗੇ, ਤੁਹਾਨੂੰ ਲੈਂਗੁਏਜ ਸਿਖਾਵਾਂਗੇ, ਸਭ ਕੁਝ ਕਰਾਂਗੇ, ਤੁਹਾਨੂੰ ਏਅਰਪੋਰਟ ਤੋਂ ਜੋ ਕੁਝ ਵੀ ਅਸੀਂ ਪੂਰਾ ਗਾਈਡ ਕਰਾਂਗੇ।
ਜੀ ਜੀ ਰਿਸੀਵ ਕਰਾਂਗੇ।
ਸਾਨੂੰ ਗੁਰੂ ਸਾਹਿਬ ਸਾਨੂੰ ਦੇਣਗੇ ਫੀਸ।
ਜੀ ਜੀ
ਤੁਸੀਂ ਸਾਨੂੰ ਮੈਸੇਜ ਦਿਓ, ਅਸੀਂ ਤੁਹਾਨੂੰ ਇੱਥੇ ਆ ਕੇ ਏਅਰਪੋਰਟ ਤੇ ਗੁਲਦਸਤਾ ਲੈ ਕੇ ਖੜੇ ਹੋਵਾਂਗੇ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਫਤਿਹ। ਹਾਂਜੀ, ਜਿਵੇਂ ਤੁਹਾਨੂੰ ਮੈਂ ਹੁਣੇ ਹੁਣੇ ਤੁਹਾਡੀ ਇਹਨਾਂ ਨਾਲ ਗੱਲ ਕਰਾਈ ਹੈ ਕਿ ਵਾਕਈ ਹੀ ਅਗਰ ਤੁਸੀਂ ਧੱਕੇ ਨਾ ਖਾਵੋ। ਮੈਂ ਤਾਂ ਬਸ ਸਿਰਫ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਮੈਂ ਇੰਨਾ ਬੱਚਾ ਹੁਣ ਵਾਪਸ ਭੇਜਿਆ, ਉਹਨੂੰ ਵਿੱਚ ਰੱਖ ਕੇ ਮੈਂ ਗੱਲ ਕਰਦੀ ਹਾਂ ਕਿ ਇਹਨਾਂ ਕੰਟਰੀਆਂ 'ਚ ਵੀ ਬਹੁਤ ਕੁਛ ਹੈ। ਅਗਰ ਤੁਸੀਂ, ਹਾਂ, ਜਿਹੜੇ ਮੇਰੇ ਭੈਣ ਭਰਾ ਸਿਰਫ ਟਰੈਵਲ ਕਰਨ ਦੇ ਸ਼ੌਂਕੀ ਨੇ, ਉਹਨਾਂ ਨੇ ਟਰੈਵਲ ਕਰਨਾ, ਉਹ ਇੱਥੇ ਆਓ। ਮੈਂ ਇਹਨਾਂ ਦਾ ਫੋਨ ਨੰਬਰ ਦੇਵਾਂਗੀ। ਇੱਥੇ ਇੰਡੀਅਨ ਰੈਸਟੋਰੈਂਟ ਵੀ ਹੈਗੇ ਨੇ, ਉੱਥੇ ਤੁਸੀਂ ਖਾਣਾ ਖਾਓ। ਮੈਂ ਕੱਲ੍ਹ ਨੂੰ, ਅੱਜ ਕੱਲ੍ਹ ਤੱਕਰ ਮੈਂ ਤੁਹਾਨੂੰ ਇੰਡੀਅਨ ਰੈਸਟੋਰੈਂਟ ਦੀਆਂ ਵੀਡੀਓ ਵੀ ਭੇਜਾਂਗੀ, ਉਹ ਵੀ YouTube ਔਰ Facebook ਔਰ Instagram 'ਤੇ ਪਾਵਾਂਗੀ। ਬਾਕੀ ਵਾਕਈ ਕੰਟਰੀਆਂ ਬਹੁਤ ਸੋਹਣੀਆਂ ਨੇ। ਜਿਹੜੀ ਤੁਸੀਂ ਦਿਲ 'ਚ ਵਹਿਮ ਪਾਲ ਕੇ ਬੈਠੇ ਹੋ ਨਾ ਕਿ ਸ਼ਾਇਦ ਇੱਥੇ ਮਾਫੀਆ ਜਾਂ ਹੋਰ, ਨਹੀਂ, ਕੁਛ ਨਹੀਂ ਹੈਗਾ, ਠੀਕ ਹੈ, ਕੁਛ ਨਹੀਂ। ਉਹ ਤਾਂ ਆਪਣੇ ਇੰਡੀਆ 'ਚ ਵੀ ਬਹੁਤ ਕੁਛ ਹੈਗਾ। ਜੇ ਤੁਸੀਂ ਸੋਚੋ ਤਾਂ ਇੰਡੀਆ ਵਿੱਚ ਵੀ ਬਹੁਤ ਕੁਛ ਚੱਲਦਾ ਨਾ।
ਇਹ ਦਸਤਾਰ ਵਾਲਿਆਂ ਦੀ ਬਹੁਤ ਹੈਲਪ ਕਰਦੇ, ਰਿਸਪੈਕਟ ਕਰਦੇ ਆ।
ਹਾਂ, ਜਿਹੜਾ ਅੱਜ ਮੈਂ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਸ ਤਰ੍ਹਾਂ ਮੈਂ ਪੰਜਾਬੀ ਸੂਟ 'ਚ ਹੀ ਰਹਿੰਦੀ ਹਾਂ ਨਾ, ਪੰਜਾਬੀ ਸੂਟ 'ਚ ਰਹਿੰਦੀ ਹਾਂ, ਤੁਸੀਂ ਵੇਖ ਰਹੇ ਹੋ ਹਨਾ ਪ੍ਰਤਾਪ ਸਿੰਘ ਹੋਰਾਂ ਨੂੰ ਹਨਾ, ਇਹ ਵੀ ਗਿੱਲ ਨੇਗੇ ਤੇ ਮੈਂ ਵੀ ਗਿੱਲ ਹਾਂ, ਸਾਰਿਆਂ ਨੂੰ ਪਤਾ ਕਿ ਠੀਕ ਹੈ। ਤਾਂ ਇਹ ਵੀ ਇੰਡੀਆ ਤੋਂ ਨੇ ਪਿੱਛੋਂ। ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਦਿੱਲੀ ਤੋਂ ਆ, ਵੈਸੇ ਪਾਕਿਸਤਾਨ ਤੋਂ ਆਏ ਸੀ ਬਜ਼ੁਰਗ।
ਹਾਂ, ਉਹ ਤਾਂ ਚੱਲ ਪਿਛੋਕੜ ਪਹਿਲਾਂ, ਮੈਂ ਵੀ ਪਿੱਛੋਂ, ਮੇਰੇ ਮੰਮੀ ਡੈਡੀ ਪਾਕਿਸਤਾਨ ਤੋਂ ਆਏ ਹੋਏ ਨੇ। ਬਾਕੀ ਹੁਣ ਅਸੀਂ ਪੰਜਾਬ ਤੋਂ, ਇਹ ਦਿੱਲੀ ਤੋਂ ਨੇ, ਪੰਜਾਬੀ ਨੇਗੇ। ਤਾਂ ਮੈਂ ਤੁਹਾਨੂੰ ਪਤਾ ਹੀ ਹੈ ਪੰਜਾਬ ਤੋਂ ਆ, ਪਟਿਆਲੇ ਤੋਂ। ਤੇ ਬਾਕੀ ਬਹੁਤ ਵਧੀਆ ਕੰਟਰੀ ਹੈ। ਬਸ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਅਗਰ ਨਾ ਰੁਲੋ, ਨਾ 50-50 ਲੱਖ ਲਾਓ, ਅਗਰ ਕੋਈ ਨਾ ਵੇਚੋ, ਨਾ ਘਰ ਖਰਾਬ ਕਰੋ।
ਨਾ ਜ਼ਮੀਨਾਂ ਵੇਚੋ। ਹਾਂ
ਅਗਰ ਕੋਈ ਵੀ ਕਿਸੇ ਨੂੰ ਕੁਝ ਵੀ ਸਾਊਥ ਅਮਰੀਕਾ ਬਾਰੇ ਚਾਹੀਦਾ ਹੋਇਆ, ਪੁੱਛਣਾ ਹੋਵੇ, ਤਾਂ ਮੇਰਾ ਫੋਨ ਨੰਬਰ ਲੈ ਕੇ, ਮੈਂ ਵਿੱਚ ਫੋਨ ਨੰਬਰ ਪਾ ਦਿੰਦੀ ਹਾਂ, ਲਿਖ ਦਿੰਦੀ ਹਾਂ, ਤਾਂ ਮੈਨੂੰ ਜ਼ਰੂਰ ਕਾਲ ਕਰਿਓ। ਅਗਰ ਪੇਰੂ ਆਉਣਾ ਤੇ ਮੈਂ ਪ੍ਰਤਾਪ ਸਿੰਘ ਹੋਰਾਂ ਦਾ ਨੰਬਰ ਦੇਵਾਂਗੀ, ਵੀਰ ਜੀ ਉਹਨਾਂ ਦਾ, ਤਾਂ ਤੁਸੀਂ ਜ਼ਰੂਰ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।